ਕੋਟਾ ਨੇ ਇਸ ਕੇਸ 'ਚ ਫੈਸਲੇ ਸੁਣਾਤੇ ਆ ਮਗਰ ਮੈਂ ਨਾ ਮੰਨੂ ਦਾ ਤਾਂ ਇਲਾਜ ਕੋਈ ਨਹੀਂ ਉਹ ਥੋੜਾ ਮੈਂ ਬੋਲ-ਬਾਲ ਪਹਿਨਾ ਪੈਗਵੰਤ ਸਿੰਘ ਮਾਨ ਦੇ ਖਿਲਾਫ ਉਹਨੂੰ ਢਿੱਡ ਪੀੜ ਹੋ ਜਾਂਦੀ ਹੈ ਐਸੇ ਤਾਂ ਮੈਂ ਉਹਨੂੰ ਵਧਾਈ ਦੇਣਾ ਚਾਹੁੰਦਾ ਕਿ ਭਾਉ ਬਿੱਗ ਬੌਛ ਫੇਲ ਕਰਤਾ ਪਰਸੋਂ ਤੋਂ ਵਿਧਾਨ ਸਭਾ 'ਚ ਐਨਾ ਤਾਂ ਉੱਥੇ ਟਬੂਸੀਆਂ ਨਹੀਂ ਵੱਜਦੀਆਂ ਜਿੰਨੀ ਤੂੰ ਵਿਧਾਨ ਸਭਾ 'ਚ ਮਾਰ ਪਈ ਔਰ ਤਾਲਾ ਲੈ ਕੇ ਆਇਆ ਸੀ ਮੇਰੀ ਤਾਂ ਹੱਥ ਜੋੜ ਕੇ ਇਹਦੀ ਮਾਤਾ ਜੀ ਨੂੰ ਤੇ ਧਰਮ ਪਤਨੀ ਜੀ ਨੂੰ ਬੇਨਤੀ ਆ ਕਿ ਉਹ ਲਮਾੜੀ ਉਹਨੂੰ ਤਾਲਾ ਲਾ ਲਓ ਜਿੱਥੇ ਮੂੰਹ ਮਾਂ ਮਾਰ ਕੇ ਆ ਜਾਂਦਾ ਕਿਉਂਕਿ ਖਾ ਪੀ ਕੇ ਪਤਾ ਨਹੀਂ ਕੀ ਆ ਜਾਂਦਾ ਗਲਤ ਬੋਤਲ ਨੂੰ ਹੱਥ ਪਾਇਆ ਜਾਂਦਾ ਤੇ ਵਿਧਾਨ ਸਭਾ 'ਚ ਗਾਹ ਪਉਂਦਾ ਫਿਰਦਾ ਵੇਖੋ ਪ੍ਰਤਾਪ ਸਿੰਘ ਬਾਜਵਾ ਨੂੰ ਜਿਨ੍ਹਾਂ ਦੀ ਉਮਰ ਮੈਨੂੰ ਲੱਗਾ 70 ਸਾਲ ਦੇ ਨੇੜੇ ਤੇੜੇ ਹੋਣ ਨੂੰ ਆਈ ਆ ਉਹਨਾਂ ਨੂੰ ਕਹਿੰਦਾ ਐ ਕਿ ਜਿਵੇਂ ਅੱਖੀਆਂ ਨਾਲ ਗੋਲੀ ਮਾਰੂ ਭਰਾਵਾ ਤੇਰੀ ਅੱਖੀਆਂ 'ਚ ਅੱਖਾਂ ਪਾ ਲੀਆਂ ਪ੍ਰਤਾਪ ਬਾਜਵੇ ਉਹਨੇ ਤਾਂ ਸ਼ਰਾਬੀ ਹੋ ਜਾਣਾ 2 ਮਿੰਟ 'ਚ ਟੰਨ ਹੋ ਜਾਣਾ ਤੂੰ ਪਤਾ ਨਹੀਂ ਕੀ ਕੁਝ ਖਾ ਪੀ ਕੇ ਆਉਣਾ ਵਿਧਾਨ ਸਭਾ 'ਚ ਜੋ ਹਾਲਾਤ ਬਣੇ ਆ ਦੇਖੋ ਲੀਡਰ ਆ ਆਪੋਜੀਸ਼ਨ ਨੂੰ ਇਹ ਕਹਿਣਾ ਤੇਰਾ ਮੁੰਡਾ ਫਿਲਮ ਸਟਾਰ ਬਣਨਾ ਚਾਹੁੰਦਾ ਕੀ ਉਹ ਬਜਟ ਤਾਂ ਕਿਹੜੇ ਗਵਰਨਰ ਦੇ ਡਰੈਸ ਦਾ ਹਿੱਸਾ ਉਹ ਸ਼ਾਇਦ ਪੰਜਾਬ ਦੀ ਇਤਿਹਾਸ ਚ ਦੇਸ਼ ਦੇ ਇਤਿਹਾਸ ਚ ਦੁਨੀਆ ਦੇ ਇਤਿਹਾਸ ਚ ਕਿਸੇ ਲੀਡਰ ਆਫ ਦਾ ਹਾਊਸ ਨੇ ਜੀਦਾ ਕੰਮ ਹੈ ਵਿਧਾਨ ਸਭਾ ਚਲਾਉਣਾ ਪੰਜਾਬ ਦੇ ਭਲੇ ਦੇ ਫੈਸਲੇ ਕਰਨੇ ਉਥੇ ਜੋ ਹਰਕਤਾਂ ਕਰਤੂਤਾਂ ਕੀਤੀਆਂ ਨਾ ਪਹਿਲਾਂ ਨਾ ਅੱਗੇ ਕਦੇ ਐਡੀ ਸ਼ਰਮਸਾਰ ਪ੍ਰोसीडिंग ਸ਼ਾਇਦ ਕੋਈ ਮੁੱਖ ਮੰਤਰੀ ਦੀ ਲੀਡਰ ਆਫ ਦਾ ਹਾਊਸ ਦੀ ਵੇਖਣ ਨੂੰ ਮਿਲੂਗੀ ਜਿਹੜਾ ਲੀਡਰ ਆਫ ਦਾ ਹਾਊਸ ਆਪ ਹੀ ਵੈਲਚ ਆਉਣ ਨੂੰ ਫਿਰਦਾ ਸੀ ਉਹਨੂੰ ਮਸਾ ਹਟਾਇਆ ਲੋਕਾਂ ਨੇ ਇਹ ਤੋਂ ਪਤਾ ਲੱਗਦਾ ਕਿ ਦਿਮਾਗ ਤੇ ਕਿਸ ਤਰੀਕੇ ਦਾ ਬੋਝ ਪਿਆ ਇਸ ਲਈ ਮੇਰੀ ਤਾਂ ਮਾਤਾ ਜੀ ਨੂੰ ਬੇਨਤੀ ਆ ਡਾਕਟਰ ਗੁਰਪ੍ਰੀਤ ਕਾਰ ਜੀ ਨੂੰ ਬੇਨਤੀ ਆ ਦਾ ਕੋਈ ਇਲਾਜ ਲੂਜ ਕਰਾ ਦਿਓ ਐਵੇਂ ਨਾ ਹਿੱਲ ਜੇ ਜੋ ਕੰਮ ਉੱਥੇ ਕਰਦਾ ਫਿਰਦਾ ਹੈ ਮੁੜ ਕੇ ਕੀ ਦੱਸੋਗੇ ਕਿ ਪਾਪਾ ਜੀ ਸਿਆਣੇ ਹੁੰਦੇ ਸੀ ਹੁਣ ਹਿੱਲ ਗਏ ਨਾ ਕਰੋ ਭਾਈ ਇਹ ਜੇ ਕੰਮ